ਸਾਨੂੰ ਕਿਸੇ ਨੇ ਨਹੀਂ ਪਾੜਿਆ ਅੰਦਰ, ਪਿੰਡ ਦੇ ਲੋਕਾਂ ਨੇ। ਕੋਈ ਸਾਡਾ ਕੋਈ ਨਹੀਂ ਹੈ, ਬਸ ਸਾਡਾ ਇੱਕ ਹੀ ਪਰਿਵਾਰ ਆ, ਸਾਡਾ ਘਰ ਦਾ ਕਿਸੇ ਦੀ ਸਪੋਰਟ ਨਹੀਂ ਹੈ ਸਰ।
ਹੁਣ ਸੁਣ, ਮੇਰੀ ਗੱਲ ਸੁਣ। ਹੁਣ ਇਹ ਕੰਮ ਨਹੀਂ
ਸਰ, ਮੇਰਾ ਪਾਪਾ ਵਿਚਾਰੇ ਮਜ਼ਦੂਰੀ ਕਰਦੇ ਆ ਸਰ। ਮੇਰਾ ਬ੍ਰਦਰ ਪਹਿਲਾਂ ਬੜਾ ਬਿਮਾਰ ਸੀ, ਉਹਨਾਂ ਨੂੰ ਹੁੰਦੀ ਵੀ ਮੈਡੀਸਿਨ ਚੱਲਦੀ ਪਈ ਆ ਸਰ। ਮੇਰੀ ਮੰਮਾ ਦਾ ਆਪਰੇਟ ਹੋਇਆ ਦਾ ਸਰ, ਸਾਡਾ ਕੁਛ ਨਹੀਂ ਰਿਹਾ।
ਮੇਰੀ ਗੱਲ ਸੁਣ ਲਓ ਇੱਕ ਵਾਰੀ ਨਾ।
ਸੁਣ ਲਓ, ਸੁਣ ਲਓ, ਪਹਿਲਾਂ ਗੱਲ ਸੁਣ ਲਓ।
ਮੰਮਾ ਦੇ, ਤੂੰ ਸਰਪੰਚ ਹੈ, ਇਹਨਾਂ ਨੂੰ ਜਿੰਨੀ ਦਵਾਈ, ਇਲਾਜ, ਜਿੰਨਾ ਇੱਕ ਵੀ ਪੈਸਾ ਇਹਨਾਂ ਦਾ ਲੱਗਣਾ ਚਾਹੀਦਾ, ਮੈਨੂੰ ਦੱਸਣਾ। ਠੀਕ ਹੈ? ਇੱਕ ਵੀ ਪੈਸਾ ਜਿਹਨਾਂ ਦਾ ਲੱਗਿਆ ਤੇ ਇਹ ਤੇਰਾ ਕਸੂਰ ਹੋਏਗਾ। ਇਹਨਾਂ ਦਾ ਲੱਗੇ 10,000, 20,000, ਲੱਖ ਲੱਗੇ, ਮੈਂ ਲਾਵਾਂਗਾ। ਇਲਾਜ ਲਈ ਸਾਰਾ ਘਰ ਵੀ ਇਹਨਾਂ ਦਾ ਬਣਾ ਕੇ ਦੇਣੇ ਆ। ਤਿੰਨਾਂ ਦੇ ਤਿੰਨਾਂ ਦੇ ਘਰ ਬਣਾ ਕੇ ਦੇਣੇ ਆ। ਫੈਸਲਾ ਤੁਸੀਂ ਕਰਨਾ ਕਿੱਥੇ ਬਣਾਣੇ ਆ, ਘਰ ਅਸੀਂ ਬਣਾਉਣੇ।